ਪਾਕਿਸਤਾਨ ਨਾਲ ਵਪਾਰ ਖੋਲ੍ਹਣ ਦੇ ਮੁੱਦੇ ਤੇ ਸੰਸਦ ਮੈਂਬਰ ਔਜਲਾ ਨੇ ਜਤਿਨ ਪ੍ਰਸਾਦ ਨਾਲ ਮੁਲਾਕਾਤ ਕੀਤੀ। ਅੰਮ੍ਰਿਤਸਰ ਤੋਂ ਗਹਿਣੇ ਇੰਪੋਰਟ ਕਰਨ ਦੀ ਇਜਾਜ਼ਤ ਦੇਣ ਲਈ ਵੀ ਧੰਨਵਾਦ ਕੀਤਾ। ਅੰਮ੍ਰਿਤਸਰ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਅੱਜ ਕੇਂਦਰੀ ਵਣਜ ਅਤੇ ਉਦਯੋਗ ਰਾਜ ਮੰਤਰੀ ਜਤਿਨ ਪ੍ਰਸਾਦ ਨਾਲ ਮੁਲਾਕਾਤ ਕੀਤੀ। ਇਸ ਦੌਰਾਨ ਉਹਨਾਂ ਪਾਕਿਸਤਾਨ ਨਾਲ ਵਪਾਰ ਖੋਲ੍ਹਣ ਦੇ ਮੁੱਦੇ ਤੇ ਚਰਚਾ ਕੀਤੀ। ਇਸ ਦੌਰਾਨ ਉਹਨਾਂ ਅੰਮ੍ਰਿਤਸਰ ਤੋਂ ਗਹਿਣਿਆਂ ਦੀ ਐਕਸਪੋਰਟ ਸ਼ੁਰੂ ਕਰਨ ਦੀ ਇਜਾਜ਼ਤ ਦੇਣ ਲਈ ਧੰਨਵਾਦ ਵੀ ਕੀਤਾ।
ਅੱਜ ਜਤਿਨ ਪ੍ਰਸਾਦ ਜੀ ਨਾਲ, ਮਿਨਿਸਟਰ ਜੀ ਨਾਲ ਮੀਟਿੰਗ ਹੋਈ ਹੈ, ਜੋ ਕਮਰਸ ਦੇ ਮਿਨਿਸਟਰ ਨੇ, ਔਰ ਉਹਨਾਂ ਦੇ ਨਾਲ ਡਿਟੇਲ ਇੰਪੋਰਟ ਔਰ ਐਕਸਪੋਰਟ ਨੂੰ ਲੈ ਕੇ ਜਿਹੜਾ ਅੰਮ੍ਰਿਤਸਰ ਦੇ ਵਿੱਚੋਂ ਬਾਈ ਏਅਰ ਔਰ ਬਾਈ ਰੋਡ ਜਿਹੜਾ ਪਾਕਿਸਤਾਨ ਨਾਲ ਚੱਲਦਾ ਸੀ, ਉਹਦੇ ਤੇ ਚਰਚਾ ਹੋਈ ਹੈ ਕਿ ਵਪਾਰ ਜਿਹੜਾ ਸਾਡਾ ਖੁੱਲ੍ਹਣਾ ਚਾਹੀਦਾ। ਸਾਨੂੰ ਬਹੁਤ ਲੋੜ ਹੈ ਪਾਕਿਸਤਾਨ ਵਾਲੀ ਸਾਈਡ ਤੋਂ, ਵਪਾਰ ਸਾਡਾ ਬਹੁਤ ਇੰਪੋਰਟ ਵੀ ਹੁੰਦਾ ਸੀ ਔਰ ਐਕਸਪੋਰਟ ਵੀ ਹੁੰਦਾ ਸੀ। ਔਰ ਉਸ ਤੋਂ ਇਲਾਵਾ ਜਿਹੜਾ ਅੰਮ੍ਰਿਤਸਰ ਏਅਰਪੋਰਟ ਹੈ, ਇੱਥੋਂ ਇੰਪੋਰਟ ਐਕਸਪੋਰਟ ਵਾਸਤੇ ਸਰਕਾਰ ਸਾਡੀ ਮਦਦ ਕਰੇ। ਮੈਕਸਿਮਮ ਜਿਹੜਾ ਪੰਜਾਬ ਦੀ ਇੰਡਸਟਰੀ ਜਿਹੜਾ ਸਮਾਨ ਬਣਾਉਂਦੀ ਹੈ, ਉਹਦੇ ਤੇ ਇਹਦੇ ਤੇ ਚਰਚਾ ਕੀਤੀ। ਔਰ ਦੂਸਰੀ ਗੱਲ, ਉਹਨਾਂ ਦਾ ਧੰਨਵਾਦ ਵੀ ਕੀਤਾ ਕਿ ਜਿਹੜਾ ਜਿਊਲਰੀ ਦੇ ਉੱਤੇ ਜਿਹੜਾ ਐਕਸਪੋਰਟ ਅੰਮ੍ਰਿਤਸਰ ਤੋਂ ਸ਼ੁਰੂ ਹੋਇਆ, ਕਿਉਂਕਿ ਸਾਡੀ ਬੜੇ ਚਿਰ ਦੀ ਮੰਗ ਸੀ ਔਰ ਸਾਡੀ ਜਿਊਲਰ ਇੰਡਸਟਰੀ ਨਾਲ ਸੰਬੰਧਿਤ ਲੋਕਾਂ ਦੀ ਵੀ ਮੰਗ ਸੀ। ਔਰ ਉਹਦੇ ਵਾਸਤੇ ਕਿਉਂਕਿ ਉਹਨਾਂ ਨੂੰ ਅਸੀਂ ਅਹ, ਮਿਲ ਕੇ ਵੀ ਗੱਲ ਕੀਤੀ ਸੀ ਔਰ ਬੜੇ ਚਿਰ ਦੀ ਮੰਗ ਕਰਦੇ ਰਹੇ ਹਾਂ ਔਰ ਚਿੱਠੀ ਪੱਤਰ ਵੀ ਚੱਲਦਾ ਰਿਹਾ। ਸੋ ਉਹਨਾਂ ਦੀ ਅੱਜ ਮਿਲ ਕੇ ਉਹਨਾਂ ਦਾ ਧੰਨਵਾਦ ਵੀ ਕੀਤਾ ਕਿ ਜਿਹੜਾ ਉਹਨਾਂ ਨੇ ਅੰਮ੍ਰਿਤਸਰ ਤੋਂ ਜਿਊਲਰੀ ਐਕਸਪੋਰਟ ਜਿਹੜਾ ਹੈ ਕਰਨ ਦੀ ਇਜਾਜ਼ਤ ਦਿੱਤੀ ਹੈ। ਸੋ ਇਹਦੇ ਤੇ ਚਰਚਾ ਹੋਈ ਔਰ ਉਹਨਾਂ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਿਲਕੁਲ ਸੁਨਿਸ਼ਚਿਤ ਕੀਤਾ ਕਿ ਅਸੀਂ ਅੰਮ੍ਰਿਤਸਰ ਨੂੰ ਇਹਨਾਂ ਚੀਜ਼ਾਂ ਵਾਸਤੇ ਜਿਹੜੀ ਇਹਦੇ ਤੇ ਅਸੀਂ ਵਰਕਆਊਟ ਕਰਾਂਗੇ ਔਰ ਜੋ ਬੈਸਟ ਹੋ ਸਕੇਗਾ ਉਹ ਕਰਾਂਗੇ।